ਸਰ, ਪੁਲ ਮਾੜਾ, ਸਾਡੇ ਟਰਾਲੇ ਨੀ ਟੱਪੇ ਕਰਦੇ, ਕਦੇ ਇੱਧਰ ਲੱਗ ਜਾਂਦੇ, ਕਦੇ ਇੱਧਰ ਲੱਗ ਜਾਂਦੇ। ਉਹ ਪੁਲ ਚੱਲੇ ਨਹੀਂ ਕਰਦਾ।
ਨਵਾਂ ਪੁਲ ਬੰਦ ਹੈ, ਉਹ ਤੇ ਪੁਰਾਣਾ ਚੱਲ ਰਿਹਾ, ਕੀ ਕਾਰਨ ਹੈ?
ਪੁਰਾਣਾ ਬੰਦ ਆ, ਨਵਾਂ ਬੰਦ ਆ।
ਨਵਾਂ ਬੰਦ, ਪੁਰਾਣਾ ਚੱਲ ਰਿਹਾ?
ਪੁਰਾਣਾ ਚੱਲੇ ਕਰਦਾ।
ਕੀ ਮੰਗ ਤੁਸੀਂ ਕਰ ਰਹੇ? ਪੁਲ ਤੇ ਬਹੁਤ ਮਾੜਾ, ਬਹੁਤ ਮਾੜੀ ਹਾਲਤ ਹੈ ਇਹਦੀ।
ਬਹੁਤ ਜ਼ਿਆਦਾ ਮਾੜੀ ਹਾਲਤ ਹੈ।
ਕਰਨੇ ਆ, ਨਵਾਂ ਪੁਲ ਚਾਲੂ ਕੀਤਾ ਜਾਵੇ।
ਨਵਾਂ ਪੁਲ ਚਾਲੂ ਕਰੋ।
ਤੁਸੀਂ ਲੰਘ ਰਹੇ ਹੋ, ਕੀ ਇਹ ਸਹੀ ਹੈ ਕਿ ਪੁਰਾਣਾ ਪੁਲ ਜਿਹੜਾ ਉਹ ਚੱਲਦਾ ਪਿਆ ਤੇ ਨਵਾਂ ਬੰਦ ਕੀਤਾ ਦਾ?
ਇਹ ਭਾਜੀ ਬਿਲਕੁਲ ਸਹੀ ਹੈ ਤੇ ਇਹ ਜਿਹੜਾ ਨਵਾਂ ਬਣਿਆ ਨਾ, ਇਹ ਬਿਲਕੁਲ 100% ਇਹ ਤੇ ਘੁਟਾਲਾ ਹੈਗਾ। ਇਹ ਇੱਕ ਸਾਲ ਹੋ ਗਿਆ, ਇਹ ਪੁਲ ਜਾਣੀ ਕਿ ਬਿਲਕੁਲ ਠੱਪ ਪਿਆ ਹੈਗਾ, ਬਿਲਕੁਲ ਨਹੀਂ ਚੱਲ ਰਿਹਾ ਹੈਗਾ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਇਸ ਪਾਸੇ, ਠੀਕ ਨਹੀਂ ਗਾ। ਤੇ ਇੱਥੇ ਘੱਟੋ ਘੱਟ ਕਈ ਵਾਰੀ ਗੱਡੀਆਂ ਪਲਟੀਆਂ ਨੇ, ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਤੇ ਪੁਲ ਦੇ ਨਾਲ ਪਾਣੀ 'ਚ ਨਾ ਚਲੇ ਜਾਈਏ ਅਸੀਂ। ਬਹੁਤ ਗੰਦੀ ਮਾੜੀ ਹਾਲਤ ਹੈ ਸਰਕਾਰ ਦੀ, ਕੋਈ ਸੋਚ ਨਹੀਂ ਰਹੀ ਪੁਲ ਦੇ ਬਾਰੇ।
ਭਾਜੀ, ਮਟੀਰੀਅਲ ਮਾੜਾ ਪਾਇਆ।
ਮਾੜਾ ਪਿਆ?
ਹਾਂਜੀ।
ਅੱਛਾ, ਕੀ ਫਿਰ ਮੰਗ ਕੀ ਕਰਦੇ ਹੋ?
ਪੂਰਾ ਰੋਡ ਹੀ ਮਾੜਾ ਭਾਜੀ।
ਜੇਕਰ ਆਪਾਂ ਗੱਲ ਕਰੀਏ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਜਾਂ ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰੀਏ, ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਨੇ ਜ਼ਰੂਰ ਕੋਈ ਵੱਡੇ ਹਾਦਸੇ ਦੇ ਇੰਤਜ਼ਾਰ 'ਚ ਬੈਠੇ ਨੇ ਕਿ ਕੋਈ ਵੱਡਾ ਹਾਦਸਾ ਹੋਵੇ ਤੇ ਤਾਂ ਅਸੀਂ ਇਸ ਪੁਲ, ਨਵੇਂ ਪੁਲ ਨੂੰ ਸ਼ੁਰੂ ਕਰੀਏ, ਕਿਉਂਕਿ ਮੈਨੂੰ ਲੱਗਦਾ ਕਿ ਇਹ ਜੇ ਪੁਲ, ਜਿੱਦਾਂ ਲੋਕਾਂ ਦੱਸਿਆ ਕਿ ਇਹ ਪੁਲ 70 ਸਾਲ ਤੋਂ ਬਣ ਚੁੱਕੇ ਦਾ, ਬਣਿਆ ਹੋਇਆ ਹੈ। ਪੁਲ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹਾਲਤ ਆ। ਅਗਰ ਇੱਥੇ ਕੋਈ ਹਾਦਸਾ ਹੁੰਦਾ ਤਾਂ ਮੈਨੂੰ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤਾਂ ਹੀ ਜਾਗੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਹਰ ਉਹ ਮੁੱਦਾ ਜਨਤਾ ਦੀ ਕਚਹਿਰੀ ਵਿੱਚ ਜਾਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਕਈ ਮੁੱਦੇ ਐਸੇ ਚੁੱਕਦੇ ਰਹਿੰਦੇ ਹਾਂ। ਅਜਿਹਾ ਹੀ ਮੁੱਦਾ ਇੱਕ ਦੀਨਾਨਗਰ ਹਲਕੇ ਦੇ ਵਿੱਚ, ਜਿਹੜਾ ਕਿ ਪਿੰਡ ਧਮਰਾਈ ਤੋਂ ਤੁਸੀਂ ਜਾਣਦੇ ਹੋਵੋਗੇ ਸਾਰੇ ਕਿ ਧਮਰਾਈ ਪੁਲ ਜੋ ਕਿ ਕਰੀਬ 2-3 ਸਾਲ ਪਹਿਲਾਂ ਬਣਿਆ ਸੀ, ਬਣ ਕੇ ਤਿਆਰ ਹੋਇਆ, ਕਾਫੀ ਪੈਸੇ ਲੱਗੇ ਇਹਦੇ ਵਿੱਚ। ਕਾਂਗਰਸ ਪਾਰਟੀ ਨੇ ਇਹ ਪੁਲ ਤਿਆਰ ਕੀਤਾ ਸੀ, ਮੈਡਮ ਅਰੁਣਾ ਚੌਧਰੀ ਦੇਣ ਸੀ ਇਹ ਪੁਲ, ਕਰੋੜਾਂ ਰੁਪਏ ਲੱਗੇ ਇਸ ਪੁਲ ਤੇ ਬਣਿਆ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਸ ਮਹਿਕਮੇ ਨੇ, ਜਿਹੜੇ ਠੇਕੇਦਾਰਾਂ ਨੇ ਇਹ ਪੁਲ ਬਣਾਇਆ, ਇਹ ਪੁਲ ਇੱਕ ਮਹੀਨਾ ਵੀ ਨਹੀਂ ਚੱਲਿਆ ਤੇ ਇਸ ਪੁਲ ਦੇ ਵਿੱਚ ਦਰੇੜਾਂ ਆ ਗਈਆਂ। ਤੁਹਾਨੂੰ ਦੱਸ ਦਈਏ ਕਿ ਇਹ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਇਹ ਪੁਲ ਕਿੱਡੀ ਵੱਡੀ ਇੱਕ ਮਸ਼ੀਨਰੀ ਲਗਾ ਕੇ ਪੁਲ ਨੂੰ ਬੰਦ ਕਰ ਦਿੱਤਾ ਗਿਆ ਹੈ, ਤਾਂ ਜੋ ਇਹ ਲੋਕ ਇਸ ਪੁਲ ਦਾ ਸੁੱਖ ਨਾ ਲੈ ਸਕਣ, ਇਸ ਪੁਲ ਤੇ ਜਿਹੜੀ ਆਵਾਜਾਈ ਜਿਹੜੀ ਹੈ ਉਹ ਨਾ ਚੱਲ ਸਕੇ। ਫਿਲਹਾਲ ਇਹ ਮਹਿਕਮੇ ਵੱਲੋਂ ਜਾਂ ਸਰਕਾਰਾਂ ਵੱਲੋਂ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਇਹ ਪੁਲ ਜਿਹੜਾ ਹੈ ਇਸ ਵੇਲੇ ਚੱਲਣ ਦੀ ਸਥਿਤੀ ਵਿੱਚ ਨਹੀਂ ਹੈ। ਇਸ ਪੁਲ ਤੋਂ ਲੋਕ ਲੰਘ ਨਹੀਂ ਸਕਦੇ, ਕਿਉਂਕਿ ਪੁਲ ਜਿਹੜਾ ਇਸ ਵੇਲੇ ਇਹ ਅਨਸੇਫ ਹੈ, ਕਿਉਂਕਿ ਇਹ ਪੁਲ ਦੇ ਉੱਤੇ ਕੋਈ ਘਟੀਆ ਮਟੀਰੀਅਲ ਵਰਤਿਆ ਗਿਆ ਹੈ। ਸੁਣਨ ਚ ਆਇਆ ਹੈ ਕਿ ਇਸ ਪੁਲ ਦੇ ਵਿੱਚ ਕੋਈ ਇੱਕ ਜੋ ਦਿੱਲੀ ਤੋਂ ਇੱਕ ਟੀਮ ਆਈ ਸੀ, ਉਸਨੇ ਪੁਲ ਦਾ ਸਰਵੇਖਣ ਕੀਤਾ ਤਾਂ ਪੁਲ ਜਿਹੜਾ ਇਹ ਅਨਸੇਫ ਪਾਇਆ ਗਿਆ। ਪੁਲ ਜਿਹੜਾ ਆਵਾਜਾਈ ਦੇ ਲਈ ਇਹ ਕਾਬਲ ਪੁਲ ਨਹੀਂ ਹੈ। ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਪੁਲ ਦੇ ਉੱਤੇ ਕਰੋੜਾਂ ਰੁਪਈਏ ਲੱਗੇ, ਲੇਕਿਨ ਇਹ ਪੁਲ ਜਿਹੜਾ ਹੈ ਲੋਕਾਂ ਦੇ ਚੱਲਣ ਲਈ ਬਿਲਕੁਲ ਵੀ ਜਿਹੜਾ ਇਹ ਅਨਸੇਫ ਹੈ। ਇਹ ਪੁਲ ਦੇ ਉੱਤੇ ਦਰੇੜਾਂ ਆ ਗਈਆਂ, ਪੁਲ ਫਿਲਹਾਲ ਬੰਦ ਕੀਤਾ ਗਿਆ ਹੈ। ਸਥਾਨਕ ਵਾਸੀ ਨਾਲ ਨੇ। ਭਾਜੀ, ਇੱਕ ਮਿੰਟ ਆਇਓ ਇੱਧਰ। ਸਥਾਨ ਜਾਣਦੇ ਹਾਂ, ਕਿਉਂਕਿ ਇਹ ਪਿੰਡ ਧਮਰਾਈ ਦਾ ਪੁਲ ਹੈ, ਧਮਰਾਈ ਦੇ ਲੋਕੀ ਨੇ, ਲੋਕੀ ਆਉਣ ਜਾ ਰਹੇ ਨੇ। ਇਹਦੇ ਨਾਲ ਹੀ ਇੱਕ ਪੁਰਾਣਾ ਪੁਲ ਪੈਂਦਾ, ਜੋ ਕਿ ਇੰਨਾ ਘਟੀਆ ਔਰ ਇੰਨਾ ਵਿਚਾਰਾ ਉਹ ਪੁਰਾਣਾ ਪੁਲ ਹੋ ਚੁੱਕਾ ਹੈ, ਜਿਹੜਾ ਉਹ ਪੁਲ ਵੀ ਜਿਹੜਾ ਜਿੱਥੋਂ ਲੋਕੀ ਲੰਘ ਰਹੇ ਆ ਉਹ ਸੇਫ ਨਹੀਂ ਹੈ। ਲੋਕ ਉੱਥੋਂ ਲੰਘ ਰਹੇ ਨੇ ਮਜਬੂਰੀ ਨੂੰ, ਕਿਉਂਕਿ ਇਸ ਰੋਡ ਤੋਂ ਕਮ ਸੇ ਕਮ 100 ਪਿੰਡ ਅੱਗੇ ਪੈਂਦਾ ਹੈ। ਪਿੰਡ ਦੇ ਲੋਕ, ਸਕੂਲੀ ਬੱਚੇ ਇੱਥੋਂ ਡੇਲੀ ਰੋਜ਼ਾਨਾ ਲੰਘਦੇ ਨੇ। ਲੇਕਿਨ ਇਹ ਪੁਲ ਨਵੇਂ ਦੀ ਬੜੀ ਲੋਕਾਂ ਨੂੰ ਉਮੀਦ ਸੀ ਕਿ ਇਹ ਪੁਲ ਬਣੇਗਾ, ਇੱਥੋਂ ਲੋਕੀ ਬੇਖੌਫ ਹੋ ਕੇ ਲੰਘਣਗੇ, ਲੇਕਿਨ ਮਜਬੂਰੀ ਨੂੰ ਉਸ ਪੁਲ ਤੋਂ ਲੰਘਿਆ ਜਾ ਰਿਹਾ ਕਿ ਬੜੇ ਬੜੇ ਵੱਡੇ ਵਾਹਨ, ਬੜੇ ਜਿਹੜੇ ਲੋਡ ਜਿਹੜੇ ਵਾਹਨ ਹੈ ਉੱਥੋਂ ਲੰਘਦੇ ਪਏ ਨੇ, ਟਰਾਲੀਆਂ ਲੰਘਦੇ ਪਏ, ਬੱਸਾਂ ਬੱਚਿਆਂ ਦੀ ਲੰਘਦੀਆਂ ਪਈਆਂ, ਲੇਕਿਨ ਉਹ ਪੁਲ ਜਿਹੜਾ ਬਹੁਤ ਖਤਰੇ ਵਾਲਾ ਹੋ ਚੁੱਕਾ ਹੈ, ਪੁਰਾਣਾ ਹੋ ਚੁੱਕਿਆ ਹੈ, ਉਹਦੀ ਮਿਆਦ ਪੁੱਗ ਚੁੱਕੀ ਹੈ, ਫਿਰ ਵੀ ਲੋਕਾਂ ਨੂੰ ਮਜਬੂਰੀ ਨਾਲ ਲੰਘਣਾ ਪੈ ਰਿਹਾ। ਸਾਡੇ ਨਾਲ ਪਿੰਡ ਦੇ ਲੋਕ ਨੇ, ਉਹਨਾਂ ਨਾਲ ਜਾਣਨ ਦਾ ਪ੍ਰਯਾਸ ਕਰਦੇ ਹਾਂ। ਭਾਜੀ, ਇੱਕ ਮਿੰਟ ਇੱਥੇ ਆਇਓ, ਦੱਸਿਓ ਕਿ ਇਹ ਪੁਲ ਜਿਹੜਾ ਹੈ ਕਦੋਂ ਬਣਿਆ ਤੇ ਕਦੋਂ ਇਹਨੂੰ ਫਿਰ ਬੰਦ ਕਰ ਦਿੱਤਾ ਗਿਆ?
ਪਹਿਲੇ ਤੇ LIVING PUNJAB ਚੈਨਲ ਦਾ ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਤੁਸੀਂ ਆਏ ਹੋ ਬੜੇ ਦੇਰ ਬਾਅਦ, ਚਲੋ ਸਾਰ ਲਈ ਸਾਡੀ। ਮਤਲਬ ਕਿ ਅਸੀਂ ਦੱਸ ਦਈਏ, ਇੱਕ ਮਹੀਨਾ ਚੱਲਿਆ ਜ਼ਰੂਰ ਹੈ ਨਾ, ਇੱਕ ਜ਼ਰੂਰ ਚੱਲਿਆ ਤੇ ਇਹਦੇ ਸੈਂਟਰ 'ਚ ਤਰੇੜਾਂ ਪੈ ਗਈਆਂ, ਜਿਹਦੇ ਕਰਕੇ ਉਹਨਾਂ ਨੇ ਇਹਨੂੰ ਬੰਦ ਕਰ ਦਿੱਤਾ। ਫਿਰ ਵੀ ਅਸੀਂ ਜ਼ੋਰ ਪਾਇਆ ਕਿ ਸਾਡਾ ਜਿਹੜਾ ਇਹ ਪੁਲ ਦਾ ਲਾਂਘਾ ਹੈ, ਨਜ਼ਦੀਕੀ ਪੁਲ ਬਹੁਤ ਪੁਰਾਣਾ, ਇਹਦੀ 70 ਸਾਲ ਦੇ ਕਰੀਬ ਬਣੇ ਨੂੰ ਹੋ ਗਿਆ ਹੋਗਾ ਟਾਈਮ ਪੀਰੀਅਡ, ਤੇ ਉੱਥੋਂ ਸਾਡੇ ਆ ਲੋਕਲ ਲੋਕਾਂ ਦਾ ਸ਼ਮਸ਼ਾਨ ਘਾਟ ਤੱਕ ਵੀ ਲਾਂਘਾ ਇਹੀ ਹੈ ਜਿੱਥੋਂ ਅਸੀਂ ਜਾਣਾ ਆਉਣਾ। ਸਾਡੀਆਂ ਪਾਰ ਫਸਲਾਂ ਉਹ ਵੀ ਲੈਣ ਜਾਣ ਕੇ ਉਹੀ ਪੁਲ ਆ ਸਾਡਾ, ਤੇ ਜੇ ਉਹ ਬੰਦ ਹੋ ਗਿਆ ਤੇ ਸਾਡਾ ਬਹੁਤ ਮੁਸ਼ਕਲ ਹੋ ਜਾਏਗਾ। ਤੇ ਅਸੀਂ ਇਹਨਾਂ ਕੋਲੋਂ ਇੱਕ ਤਰਫ ਚਲਾਇਆ, ਫਿਰ ਉਹਨਾਂ ਨੇ ਬੰਦ ਕਰ ਦਿੱਤਾ। ਦਿੱਲੀ ਦੀ ਟੀਮ ਹੋ ਕੇ ਚਲ ਗਈ ਆ, ਉਹਨਾਂ ਨੇ ਵੀ ਸਰਵੇ ਲਾ ਲਏ। ਹੁਣ ਇਹ ਕਹਿ ਰਹੇ ਆ, ਇਹਨਾਂ ਨਾਲ ਗੱਲਬਾਤ ਕੀਤੀ ਆ, ਇਹ ਕਹਿੰਦੇ ਵੀ ਬੰਬੇ ਤੋਂ ਇੱਕ ਟੀਮ ਆ ਰਹੀ ਆ ਤੇ ਇਹ ਹੁਣ ਸਾਰਾ ਹੀ ਤੋੜਨਾ।
ਅੱਛਾ ਜੀ।
ਇਹ ਜੀ ਦੁਬਾਰਾ ਤੋੜਨਾ। ਤੇ ਸਾਡੀ ਤੇ ਪ੍ਰਸ਼ਾਸਨ ਨੂੰ ਆਪਾਂ ਪਹਿਲੇ ਵੀ ਮੰਗ ਕੀਤੀ ਸੀ ਕਿ ਸਾਨੂੰ ਇਹਦੇ ਨਾਲੋਂ ਉਸ ਪੁਲ ਨੂੰ ਹੀ ਅਗਰ ਨਵਾਂ ਬਣਾ ਦਿੱਤਾ ਜਾਏਗਾ ਤਾਂ ਉਹੀ ਚੰਗਾ, ਜਿਹੜਾ ਸਾਡਾ ਤਾਂ ਨਾ ਬੰਦ ਹੋਏ ਲਾਂਘਾ, ਇਹ ਚੱਲੇ ਨਾ ਚੱਲੇ, ਇਹਦਾ ਸਾਨੂੰ ਕੀ ਲਾਭ ਹੋਣਾ, ਸਾਡਾ ਲੋਕਲ ਦਾ ਤਾਂ ਲਾਂਘਾ ਨਾ ਬੰਦ ਹੋਵੇ।
ਭਾਜੀ, ਕਿੰਨੇ ਇਹ ਪੁਲ ਬੰਦ ਕੀਤਾ ਦਾ ਫਿਲਹਾਲ ਹੁਣ ਕਿੰਨੇ ਬੰਦ ਕੀਤਾ ਦਾ?
ਫਿਲਹਾਲ ਸਰ ਜਿਹੜੀਆਂ ਇੱਥੇ ਟੀਮਾਂ ਆਈਆਂ, ਜਿਹਨੇ ਚੈੱਕ ਕਰ ਰਹੇ ਆ, ਉਹਨਾਂ ਵੱਲੋਂ ਹੀ ਇਹ ਬੰਦ ਹੈ।
ਉਹਨਾਂ ਕਿਹਾ ਕਿ ਅਨਸੇਫ ਆ ਤਾਂ ਹੀ ਬੰਦ ਕੀਤਾ ਹੋਏਗਾ।
ਬਿਲਕੁਲ ਅਨਸੇਫ ਹੈ।
ਕੀ ਲੱਗਦਾ ਘਟੀਆ ਮਟੀਰੀਅਲ ਇੱਥੇ ਵਰਤਿਆ ਗਿਆ?
ਸਰ, ਇਹ ਜਿਹੜਾ ਪੁਲ ਦਾ ਨਿਰਮਾਣ ਪਿਛਲੀ ਸਰਕਾਰ ਦੇ ਟਾਈਮ ਤੇ ਹੋਇਆ ਸੀ ਉਹ ਪਿਛਲੀ ਸਰਕਾਰ ਨੇ ਠੇਕਾ ਕਿਹਨੂੰ ਦਿੱਤਾ, ਕਿਸ ਜੋ ਅਨਡਿਗਰੀ ਵਾਲਾ ਬੰਦਾ ਹੋਏਗਾ ਜਿਹਨੂੰ ਇਹ ਮਤਲਬ ਕਿ ਇੰਨੇ ਲੋਕਾਂ ਦਾ ਲਾਂਘਾ ਆ ਤੇ ਉਹਨੇ ਇਹ ਨਹੀਂ ਸੋਚਿਆ ਵੀ ਮੈਂ ਕਿੱਦਾਂ ਲੋਕ ਲੰਘਣਗੇ, ਜਿਹਨੂੰ ਕਿਸੇ ਨੂੰ ਠੇਕਾ ਦੇਤਾ, ਉਹਦੀ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਨਾ।
ਜੀ। ਭਾਜੀ, ਦੇਖਣ ਜਾ ਰਹੇ ਆ, ਅਸੀਂ ਦੇਖਦੇ ਪਏ ਆ ਕਿ ਜਿਹੜਾ ਇਹ ਪੁਲ ਇਸ ਵੇਲੇ ਬੰਦ ਆ, ਲੇਕਿਨ ਨਾਲ ਜਿਹੜਾ ਪੁਲ ਤੁਸੀਂ ਕਿਹਾ 70 ਸਾਲ ਪੁਰਾਣਾ ਬਣੇਦਾ, ਉੱਥੋਂ ਹੀ ਲੋਕਾਂ ਨੂੰ ਲੰਘਣਾ ਪੈ ਰਿਹਾ। ਕਿੰਨਾ ਕੁ ਭਾਜੀ ਉਹ ਸਹੀ ਹੈ, ਕਿੰਨੇ ਕੁ ਲੋਕ ਸੇਫ ਹੈਗੇ ਉਹ ਪੁਲ?
ਸਰ, ਉੱਥੋਂ ਸੇਫ ਸਰ ਹੁਣ ਲੋਕਾਂ ਦਾ ਮੁਸ਼ਕਲ ਹੋ ਗਿਆ। ਐਕਚੁਅਲ 'ਚ ਉਹਦੇ ਥੱਲੇ ਪਿੱਲਰ ਹੈ ਕੰਧਾਂ ਦੀਵਾਰਾਂ ਆ, ਉਹ ਚੱਲੀ ਜਾ ਰਿਹਾ, ਬਟ ਉਹਦੇ ਵੀ ਵਿੱਚ ਕਈ ਜਗ੍ਹਾ ਦੇ ਉੱਤੇ ਹੁਣ ਖੱਡੇ ਵੱਡੇ ਵੱਡੇ ਹੋ ਗਏ ਆ ਤੇ ਸਾਨੂੰ ਲੋਕਾਂ ਨੂੰ, ਸਾਡੇ ਸਕੂਲੀ ਬੱਚੇ ਜਾਂਦੇ ਆਉਂਦੇ ਆ, ਸਾਨੂੰ ਉਹਦਾ ਡਰ ਲੱਗਦਾ।
ਜੀ,
ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਇਹਨਾਂ ਨੂੰ ਖਿੱਚਿਆ ਜਾਏ ਜਾਂ ਤੇ ਇੱਥੋਂ ਚੁੱਕ ਕੇ ਹੀ ਲੈ ਜਾਓ, ਉਸ ਪੁਲ ਨੂੰ ਦੁਬਾਰਾ ਬਣਾ ਦਿਓ ਤੇ ਸਾਡੇ ਲੋਕਾਂ ਦਾ ਆਉਣਾ ਜਾਣਾ ਰਹੇ। ਹੈਵੀ ਟਰਾਲੇ ਜਾਂਦੇ ਆ ਜਿਨ੍ਹਾਂ ਦਾ ਮਤਲਬ ਕਿ ਆਪਾਂ ਦੱਸ ਹੀ ਨਹੀਂ ਸਕਦੇ ਕਿ ਕਿੰਨਾ ਵਜਨ ਆ, ਤੇ ਜਿਹਦੇ ਨਾਲ ਸਾਡਾ ਉਹ ਲਾਂਘਾ ਬੰਦ ਹੋ ਸਕਦਾ।
ਨਾਲ ਨਾ ਭਾਜੀ ਦੱਸ ਦਿਓ ਪਲੀਜ਼, ਤੁਸੀਂ ਵੀ ਕਾਫੀ ਐਕਟਿਵ ਰਹਿੰਦੇ ਹੋ ਆਪਣੇ ਵੱਖ-ਵੱਖ ਪਾਰਟੀਆਂ ਵਿੱਚ, ਦੱਸਿਓ ਇਹ ਸਰ ਪੁਲ ਜਿਹੜਾ ਬਣਿਆ, ਪੁਲ ਕਹਿੰਦੇ ਵੀ ਜੋ ਸਾਡੇ ਧਿਆਨ ਚ ਆਇਆ ਵੀ ਪੁਲ ਸ਼ੁਰੂ ਹੋਇਆ, ਮਹੀਨਾ ਵੀ ਨਹੀਂ ਚੱਲਿਆ, ਦਰੇੜਾਂ ਆ ਗਈਆਂ, ਕਿੰਨੂੰ ਕਸੂਰਵਾਰ ਮੰਨਦੇ ਹੋ ਔਰ ਕੀ ਮੰਗ ਕਰਦੇ ਹੋ?
ਦੇਖੋ ਜੀ, ਕਸੂਰਵਾਰ ਤੇ ਅਸੀਂ ਉਹਨਾਂ ਨੂੰ ਮੰਨਾਂਗੇ ਜਿਨ੍ਹਾਂ ਨੇ ਇਹਦਾ ਮਤਲਬ ਟੈਂਡਰ ਕੀਤਾ।
ਜੀ।
ਟੈਂਡਰ ਕੀਤਾ ਔਰ ਜਿਹੜੇ ਲੀਡਰ ਸਾਡੇ ਮੌਕੇ ਦੇ ਸੀ ਉਸ ਟਾਈਮ ਵੀ ਜਾਂ ਹੁਣ ਵੀ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਆ ਫਰਜ਼ ਬਣਦਾ ਵੀ ਆ ਕੇ ਇਹਦਾ ਵੇਖਿਆ ਜਾਏ ਵੀ ਕਿਉਂ ਬੰਦ ਹੈ। ਓਵਰਲੋਡ ਗੱਡੀਆਂ ਪੁਰਾਣੇ ਮਤਲਬ ਪੁਲ ਦੇ ਉੱਤੋਂ ਲੰਘ ਰਹੀਆਂ, ਉਹਦੀ ਰੇਲਿੰਗ 4-5 ਵਾਰੀ ਬਣਾਈ ਗਈ ਆ ਲੋਕਲ ਬੰਦਿਆਂ ਵੱਲੋਂ ਹੀ, ਲੇਕਿਨ ਉਹ ਫੇਰ ਟੁੱਟੀ ਹੋਈ ਆ, ਜਾ ਕੇ ਤੁਸੀਂ ਵੇਖ ਸਕਦੇ ਹੋ, ਕਿਉਂ ਉਹਦੇ ਵਿੱਚ ਓਵਰਲੋਡ ਗੱਡੀਆਂ ਆਉਂਦੀਆਂ। ਅਸੀਂ ਡੀਸੀ ਨੂੰ ਵੀ ਲਿਖ ਕੇ ਦਿੱਤਾ ਇਹਦੇ ਬਾਰੇ, ਅਸੀਂ ਗੁਰਨਾਮ ਸਿੰਘ ਮੈਂ ਅਸੀਂ ਖੁਦ ਇੱਕ ਐਪਲੀਕੇਸ਼ਨ ਲਿਖ ਕੇ ਦੇ ਕੇ ਆਏ ਦੇ ਹਾਂ ਕਿ ਸਾਡਾ ਜਿਹੜਾ ਲੋਕਲ ਆ, ਸਾਡੀ ਅੱਧਾ ਮਤਲਬ ਪਿੰਡ ਜਿਹੜਾ ਅੱਧੀ ਜ਼ਮੀਨ ਪਾਰ ਅੱਧੀ ਆਰ ਆ, ਤੇ ਅਸੀਂ ਇੱਕ ਦੂਜੇ ਦੇ ਮਤਲਬ ਫਸਲ ਲੈਣ ਲਈ ਵੀ ਆਪਾਂ ਨਹੀਂ ਜਾ ਸਕਦੇ। ਇਹ ਜਿਹੜਾ ਮੇਨ ਹਾਈਵੇ ਆ, ਇਹ 45 ਪਿੰਡਾਂ ਦਾ ਲਿੰਕ ਹੈ।
ਅੱਛਾ ਜੀ।
32 ਪਿੰਡਾਂ ਦੇ ਅਸੀਂ ਮਤਲਬ ਸਾਈਨ ਕਰਾ ਕੇ ਸਰਪੰਚਾਂ ਦੇ ਡੀਸੀ ਸਾਹਿਬ ਨੂੰ ਦੇ ਕੇ ਆਏ ਹੋਏ ਆ, ਲੇਕਿਨ ਉਹਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕੀ।
ਵੀ ਅਸੀਂ ਇਹਦੇ ਵੱਲ ਦੇਖੀਏ।
ਭਾਜੀ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰ ਲਈਏ, ਕਰੀਬ 3.5 ਸਾਲ ਹੋ ਗਏ ਆ ਸਰਕਾਰ ਬਣੇ ਦੇ, ਕਿ ਉਹਨਾਂ ਵੱਲੋਂ ਤੁਸੀਂ ਕੋਈ ਉਠਾਈ ਹੋਈ ਮੰਗ ਜਾਂ ਉਹਨਾਂ ਨੇ ਕੋਈ ਝਾਤੀ ਇੱਥੇ ਮਾਰੀ ਹੋਈ ਆ ਕੇ? ਹਲਕੇ ਦੇ ਮੰਤਰੀ ਵੀ ਹੈਗੇ ਨੇ, ਹਲਕੇ ਦੇ ਹਲਕਾ ਇੰਚਾਰਜ, ਕੀ ਉਹਨਾਂ ਨੇ ਕੋਈ ਇੱਥੇ ਆ ਕੇ ਝਾਤੀ ਨਹੀਂ ਮਾਰੀ, ਮੌਕਾ ਦੇਖਿਆ ਆ ਕੇ?
ਸਰ, ਹਲਕਾ ਇੰਚਾਰਜ ਐਫਰਟ ਕਰ ਰਹੇ ਆ, ਬਟ ਉਹ ਜਦੋਂ ਆਉਂਦੇ ਆ ਨਾ ਤੇ ਇਹ ਜਿਹੜੀ ਟੀਮ ਹੈ ਨਾ ਦਿੱਲੀ ਦੀ ਜੋ ਕਹਿੰਦੇ, ਉਹ ਸਾਨੂੰ ਮਤਲਬ ਕਿ ਮਿੱਠੀ ਗੋਲੀ ਦੇ ਦਿੰਦੇ ਆ ਵੀ ਇੱਦਾਂ ਕਰ ਰਹੇ ਆ, ਇੱਦਾਂ ਕਰ ਰਹੇ ਆ।
ਜੀ ਜੀ ਹੂੰ
ਤੇ ਆਪਾਂ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਗਰ ਦੇ ਵਿੱਚ 1 ਕਰੋੜ 35 ਲੱਖ ਦੀ ਲਾਗਤ ਨਾਲ ਸੜਕ ਦਾ ਨਿਰਮਾਣ ਕਰਵਾਇਆ, ਔਰ ਉਹ ਸੜਕ ਦਾ ਨਿਰਮਾਣ ਸਰ ਥੋੜ੍ਹਾ ਜਿਹਾ 100 ਮੀਟਰ ਦੇ ਕਰੀਬ ਟੋਟਾ ਰੁਕ ਗਿਆ। ਉਹ ਰੁਕਿਆ ਕਿਹਦੇ ਕਰਕੇ? ਇਹਦੇ ਕਰਕੇ।
ਹੂੰ
ਅਗਰ ਸਰ ਇਹ ਕੰਪਲੀਟ ਹੋ ਜਾਂਦਾ ਤਾਂ ਸਾਡਾ ਅਸੀਂ ਉਹ ਟੋਟਾ ਕੰਪਲੀਟ ਕਰ ਲੈਂਦੇ ਹਾਂ। ਅਸੀਂ ਸਾਰਿਆਂ ਨੂੰ ਦੱਸ ਚੁੱਕੇ ਹਾਂ, ਐਫਰਟ ਕਰ ਰਹੇ ਆ, ਬਟ ਸਾਨੂੰ ਇਹ ਨਹੀਂ ਕਹਿ ਸਕਦੇ ਅਸੀਂ ਵੀ ਕਿੱਥੇ ਰੁਕਣ ਡਿਆ ਕੰਮ ਇਹ ਕਿਉਂ।
ਤੁਹਾਨੂੰ ਲੱਗਦੀ ਹੈ ਕੋਈ ਆਸ ਲੱਗਦੀ ਹੈ ਵੀ ਇਹ ਪੁਲ ਹੁਣ ਕੰਪਲੀਟ ਹੋਏਗਾ ਜਾਂ ਬਣੇਗਾ, ਲੱਗਦਾ ਕੋਈ ਤੁਹਾਨੂੰ ਮੌਜੂਦਾ ਸਰਕਾਰ ਤੋਂ ਲੱਗਦਾ ਤੁਹਾਨੂੰ ਕੋਈ ਆਸ?
ਬਿਲਕੁਲ ਸਰ, ਨੂੰ ਬਿਲਕੁਲ ਆਸ ਉਹਨਾਂ ਤੋਂ ਪੂਰੀ ਹੈ ਜੀ। ਆਸ ਉਹਨਾਂ ਤੋਂ ਇਹ ਹੈ ਵੀ ਇਹਨਾਂ ਨੇ ਜਿਹੜਾ ਹੁਣ ਦੱਸਿਆ ਵੀ ਅਸੀਂ ਇਹ ਤੋੜ ਕੇ ਤੇ ਆਪਾਂ ਬਣਾ ਦੇਣਾ, ਬਟ ਸਾਨੂੰ ਇਹ ਬੰਦੇ ਜਿਹੜੇ ਆ ਨਾ ਇੱਥੇ ਬੈਠੇ ਰਹਿੰਦੇ ਆ।
ਪਰ ਦੇਰੀ ਕਾਹਦੀ ਹੈ ਭਾਜੀ, ਕਿਸ ਗੱਲ ਦੀ ਦੇਰੀ ਹੈ ਫਿਰ? ਜੇ 6 ਮਹੀਨੇ ਤੋਂ ਬੰਦ ਹੈ, ਦੇਰੀ ਕਾਹਦੀ ਹੈ, ਕੀ ਕਾਰਨ ਹੈ?
ਦੇਰੀ ਸਾਰੇ ਲਾਇਆ ਇੱਥੇ, ਇੱਥੇ ਆਉਂਦੇ, ਇੱਥੇ ਬੰਦੇ ਲਗਾਤਾਰ ਰਹਿ ਰਹੇ ਆ। ਇਹਨਾਂ ਨੂੰ ਆਪਾਂ ਲਗਾਤਾਰ ਪੁੱਛਦੇ ਜਾਂਦੇ ਹਾਂ ਇਹਨਾਂ ਨੂੰ ਵੀ ਇੱਥੇ ਕੀ ਆ, ਤੇ ਕਹਿੰਦੇ ਆ ਵੀ ਆਪਣੇ ਬੰਬੇ ਤੋਂ ਕੋਈ ਆ ਰਿਹਾ ਬੰਦੇ, ਜਿਨ੍ਹਾਂ ਨੇ ਇੱਕ ਵਾਰੀ ਫੇਰ ਸਰਚ ਕਰਨਾ।
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਪੁਲ ਜਿਹੜਾ ਹੈ, ਪੁਲ ਕਿੰਨਾ ਕੁ ਮੀਟਰ, 100 150 200 ਮੀਟਰ ਪੁਲ ਹੋਏਗਾ, ਲੇਕਿਨ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਇੰਨਾ ਚਿਰ ਤੋਂ ਇਹ ਪੁਲ ਬਣੇ ਨੂੰ ਹੋਇਆ, ਉਹਦੇ ਬਾਅਦ ਦੇ ਵਿੱਚ ਇਹਦੇ 'ਚ ਫਾਲਟ ਆ ਗਿਆ, ਤਰੇੜਾਂ ਆ ਗਈਆਂ, ਕੰਪਨੀ ਕਿਸੇ ਨੇ ਚੈਕਿੰਗ ਕੀਤੀ, ਲੇਕਿਨ ਪੁਲ ਜਿਹੜਾ ਉਹ ਇਹਨਾਂ ਅਨਸੇਫ ਕਰਾਰ ਦੇ ਦਿੱਤਾ। ਲੇਕਿਨ ਪੁਲ ਜਿਹੜਾ ਬੰਦ ਆ, ਜਿਹਦੇ ਕਰਕੇ ਹਲਕੇ ਦੇ ਲੋਕਾਂ ਨੂੰ ਬੜੀ ਵੱਡੀ ਇੱਕ ਸਮੱਸਿਆ ਆ ਰਹੀ ਹੈ ਕਿ ਉਹਨਾਂ ਦੇ ਬੱਚੇ, ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਵਾਹਨ, ਰੋਜ਼ ਇੱਥੋਂ ਬੱਸਾਂ ਗੁਜ਼ਰਦੀਆਂ ਪਈਆਂ। ਰੱਬ ਨਾ ਕਰੇ ਜੇ ਕੋਈ ਹੈਪਨਿੰਗ ਹੋ ਜਾਂਦੀ ਹੈ ਜਾਂ ਕੋਈ ਗੱਡੀ ਜਾਂ ਬੱਸ ਪੁਲ ਬਹਿ ਜਾਂਦਾ, ਕਿਉਂਕਿ 70 ਸਾਲ ਪੁਰਾਣਾ ਪੁਲ ਦੱਸ ਰਹੇ ਆ, ਜੇ ਪੁਲ ਉਹ ਬਹਿ ਜਾਂਦਾ ਜਾਂ ਪੁਲ ਟੁੱਟ ਜਾਂਦਾ, ਵਿੱਚ ਕੋਈ ਬੱਸ ਡਿੱਗ ਪੈਂਦੀ ਹੈ, ਬੱਚੇ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹਦਾ ਕੌਣ ਜ਼ਿੰਮੇਵਾਰ ਆ? ਲੋਕਾਂ ਦਾ ਜ਼ਰੂਰ ਇਹ ਸਵਾਲੀਆ ਨਿਸ਼ਾਨ ਲੱਗ ਰਿਹਾ ਕਿ ਜਿਹੜੇ ਵੀ ਮਤਲਬ ਕਿ ਆਪਣੇ ਮਹਿਕਮੇ ਨੇ ਜਾਂ ਜਿਹੜੇ ਵੀ ਠੇਕੇਦਾਰ ਨੇ ਇਹ ਪੁਲ ਨੂੰ ਬਣਾਇਆ, ਤਾਂ ਉਹ ਜੇ ਤਾਂ ਸਰਕਾਰਾਂ ਨੇ ਪੈਸੇ ਦੇ ਤੇ ਪੂਰੇ, ਜੇ ਕਿ ਠੇਕੇਦਾਰ ਨੇ ਜਾਂ ਕਿਸੇ ਡਿਪਾਰਟਮੈਂਟ ਨੇ ਪੁਲ ਬਣਾਇਆ ਤੇ ਉਹਦੇ ਤੇ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ। ਜਿਹੜਾ ਕਸੂਰਵਾਰ ਬੰਦਾ ਪਾਇਆ ਜਾਂਦਾ ਉਹ 'ਤੇ ਜ਼ਰੂਰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਔਰ ਇਹ ਪੁਲ ਬਣਾ ਕੇ ਲੋਕਾਂ ਨੂੰ ਜਿਹੜੀ ਹੈ ਮੁਸੀਬਤ ਜਿਹੜੀ ਝੱਲਣੀ ਪੈ ਰਹੀ ਹੈ, ਉਹਦਾ ਜ਼ਰੂਰ ਕੋਈ ਨਾ ਕੋਈ ਹੱਲ ਕਰ ਦੇਣਾ ਚਾਹੀਦਾ। ਮਤਲਬ ਭਾਜੀ ਦੱਸ ਦਿਓ ਹਾਂ, ਤੁਸੀਂ ਵੀ ਇੱਥੇ ਮੌਜੂਦਾ ਇੱਕ ਡਾਕਟਰ ਹੋ, ਤੁਸੀਂ ਇੱਥੇ ਲੋਕਲ ਰਹਿੰਦੇ ਹੋ, ਤੁਹਾਨੂੰ ਨਹੀਂ ਲੱਗਦਾ ਪਤਾ ਵੀ ਇਹ ਜਿਹੜਾ ਪੁਲ ਬਣਿਆ, ਇਹ ਪੁਲ ਦੇ ਵਿੱਚ ਕੋਈ ਨਾ ਕੋਈ ਕੁਤਾਹੀ ਪਾਈ ਗਈ ਹੈ, ਪੁਲ ਨੂੰ ਅਨਸੇਫ ਕਰਕੇ ਬੰਦ ਕਰ ਦਿੱਤਾ ਗਿਆ? ਕੀ ਕਹਿਣਾ ਚਾਹੁੰਦੇ ਤੁਸੀਂ, ਦੋ ਲਾਈਨ ਦੱਸੋ।
ਦੇਖੋ ਜੀ, ਜਿਹੜਾ ਪੁਲ ਬਣਾਇਆ ਇਹਨਾਂ ਨੇ, ਬਹੁਤ ਹੀ ਘਟੀਆ ਮਟੀਰੀਅਲ ਪਾਇਆ ਇਹਨਾਂ ਨੇ ਤੇ ਇਹ ਸਾਰਾ ਇੱਕ ਮਹੀਨਾ ਚੱਲਿਆ, ਇੱਕ ਮਹੀਨੇ ਤੋਂ ਬਾਅਦ ਬੰਦ ਹੋ ਗਿਆ। ਫਿਰ ਇੱਕ ਦਿਨ ਪਿੱਛੇ ਜਿਹੇ ਆਏ ਇਹ ਤੇ ਇੱਕ ਦਿਨ ਚਲਾਇਆ, ਫਿਰ ਬੰਦ ਕਰਤਾ। ਅਸੀਂ ਤਾਂ ਪ੍ਰਸ਼ਾਸਨ ਨੂੰ ਤੇ ਮੌਜੂਦਾ ਸਰਕਾਰ ਨੂੰ ਤੇ ਮੈਡਮ MLA Aruna Chaudhary ਨੂੰ ਅਸੀਂ ਤੇ ਬੇਨਤੀ ਕਰਾਂਗੇ ਕਿ ਸਾਡੇ ਪੁਲ ਦਾ ਕੋਈ ਨਾ ਕੋਈ ਬਾਰੇ ਸੋਚਿਆ ਜਾਏ, ਨਹੀਂ ਤੇ ਸਾਡਾ ਬਹੁਤ ਬੁਰਾ ਹਾਲ ਆ। ਸਾਡੇ ਬੱਚੇ ਜਾਂਦੇ ਆ, ਬੱਸਾਂ ਜਿਹੜੀਆਂ ਜਾਂਦੀਆਂ, ਕਦੀ ਵੀ ਕੁਝ ਵੀ ਹਾਦਸਾ ਹੋ ਸਕਦਾ। ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਦੇ ਤੇ
ਸਰਕਾਰ ਨੂੰ ਆਏ ਦੇ 3.5 4 ਸਾਲ ਦੇ ਕਰੀਬ ਹੋਣ ਲੱਗਿਆ, ਕੀ ਸਰਕਾਰ ਦਾ ਫਰਜ਼ ਨਹੀਂ ਬਣਦਾ ਇਸ ਪੁਲ ਨੂੰ ਚਲਾਉਣਾ?
ਦੇਖੋ, ਅਸੀਂ ਤਾਂ ਕਹਿੰਦੇ ਸਰਕਾਰ ਦਾ, ਪਰ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਨੇ ਹਾਂ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਇਹ ਜਿਹੜਾ ਠੇਕੇਦਾਰ ਆ, ਇਹ 'ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਜਿਹਨੇ ਹਲਕਾ ਮਟੀਰੀਅਲ ਵਰਤਿਆ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪੁਲ ਨੂੰ ਚੰਗੀ ਤੋਂ ਚੰਗੀ ਬਣਾਉਣਾ ਚਾਹੀਦਾ।
ਆਓ ਤੁਹਾਨੂੰ ਦਿਖਾਉਂਦੇ ਹਾਂ ਪੁਰਾਣਾ ਪੁਲ, ਜਿੱਥੋਂ ਇਸ ਵੇਲੇ ਲੋਕੀ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਪੁਲ ਤੋਂ ਲੰਘ ਰਹੇ ਨੇ। ਤੁਹਾਨੂੰ ਉਸ ਪੁਲ ਦੀ ਵੀ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਆਓ ਮੇਰੇ ਨਾਲ। ਦੇਖ ਸਕਦੇ ਹੋ ਪੁਰਾਣਾ ਪੁਲ, ਜਿੱਥੋਂ ਕਿ ਲੋਕਾਂ ਨੂੰ ਮਜਬੂਰੀ ਨਾਲ ਇਸ ਪੁਲ ਤੋਂ ਲੰਘਣਾ ਪੈ ਰਿਹਾ। ਇਹ ਪੁਲ ਇੰਨਾ ਅਨਸੇਫ ਪੁਲ ਹੈ, ਜਿੱਥੋਂ ਲੋਕੀ ਜਾਨ ਤਲੀ ਤੇ ਧਰ ਕੇ ਆਪਣੇ ਬੱਚਿਆਂ ਨੂੰ ਔਰ ਜਿਹੜੇ ਇੱਥੇ ਆਪਣੀਆਂ ਗੱਡੀਆਂ ਨੂੰ ਲੰਘਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਪੁਲ, ਕਿ ਇਹ ਪੁਲ ਜਿਹੜਾ ਹੈ ਕਿੰਨਾ ਖਤਰਨਾਕ ਪੁਲ ਹੈ, ਜਿਹਦੇ ਦੋਨਾਂ ਸਾਈਡਾਂ ਤੇ ਜਿਹੜੀ ਹੈ ਉਹ ਜਿਹੜੀ ਰੇਲਿੰਗ ਹੈ ਉਹ ਵੀ ਟੁੱਟ ਚੁੱਕੀ ਦੀ ਆ। ਲੋਕ ਇੱਥੋਂ ਵਿਚਾਰੇ ਲੰਘ ਰਹੇ ਨੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇਹ ਪੁਲ, ਇਸ ਪੁਲ ਦੀ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈ ਜਾਣ ਕਿ ਇਹ ਪੁਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੀ ਮਾੜੀ ਹਾਲਤ ਇਸ ਪੁਲ ਦੀ ਆ, ਇਸ ਪੁਲ ਦੀ ਕਿੰਨੀ ਮਾੜੀ ਹਾਲਤ ਆ, ਲੇਕਿਨ ਲੋਕਾਂ ਨੂੰ ਮਜਬੂਰੀ 'ਚ ਲੰਘਣਾ ਪੈ ਰਿਹਾ। ਬੰਦ ਕਰ। ਤਸਵੀਰਾਂ, ਇਸ ਪੁਲ ਦੀਆਂ ਤਸਵੀਰਾਂ ਦਿਖਾਈਆਂ ਜਾਣ। ਦੇਖੋ ਇਹ ਪੁਲ ਦੀ ਹਾਲਤ ਤੁਸੀਂ ਦੇਖੋ, ਕਿੰਨਾ ਖਤਰਨਾਕ ਪੁਲ ਆ। ਨਹਿਰ ਪਾਣੀ ਨਾਲ ਬਿਲਕੁਲ ਫੁੱਲ ਆ, ਬਿਲਕੁਲ ਨਹਿਰ ਭਰੀ ਹੋਈ ਹੈ, ਬਰਸਾਤੀ ਦਿਨ ਹੈ। ਇਹ ਪੁਲ ਦੀ ਇੰਨੀ ਮਾੜੀ ਹਾਲਤ ਹੈ ਕਿ ਲੋਕ ਇੱਥੋਂ ਰੋਜ਼ਾਨਾ ਗੁਜ਼ਰਦੇ ਪਏ ਨੇ, ਲੇਕਿਨ ਉਹਨਾਂ ਦੀ ਜਾਨ ਜਿਹੜੀ ਹੈ ਬਹੁਤ ਖਤਰੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪੁਲ ਦੇ ਉੱਤੋਂ ਕਮ ਸੇ ਕਮ ਦੀਨਾਨਗਰ ਦੇ ਵਿੱਚ 20-25 ਸਕੂਲ ਹੋਣਗੇ, ਜਿਹੜੇ ਸਕੂਲਾਂ ਦੇ ਬੱਚੇ ਇਸ ਪੁਲ ਤੋਂ ਸਫ਼ਰ ਕਰਦੇ ਨਾ, ਉਹਨਾਂ ਦੇ ਮਾਂ ਪਿਓ ਦੇ ਦਿਲ ਤੇ ਕੀ ਬੀਤਦੀ ਹੋਏਗੀ, ਉਹ ਬੱਚੇ ਜਿਹੜੇ ਆ ਕਿੰਨੇ ਸੇਫ ਹੋਣਗੇ, ਜਿਹੜੇ ਬੱਚੇ ਇਸ ਪੁਲ ਤੋਂ ਆਪਾਂ ਰੋਜ਼ ਭੇਜਦੇ ਹਾਂ ਆਪਣੇ ਬੱਚੇ। ਇਹ ਬੱਸਾਂ ਵਿੱਚ ਵੀ ਜਾਂਦੇ ਨੇ, ਗੱਡੀਆਂ ਵੀ ਜਾਂਦੀਆਂ, ਟਰੱਕ ਲੋਡ ਜਾਂਦੇ ਨੇ। ਜਦੋਂ ਇਹ ਪੁਲ ਕਿਤੇ ਡਿੱਗ ਪੈਂਦਾ, ਕਿੱਡਾ ਵੱਡਾ ਇੱਥੇ ਹਾਦਸਾ ਹੋ ਸਕਦਾ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਆਪਾਂ ਗੱਲ ਕਰੀਏ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਜਾਂ ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰੀਏ, ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਨੇ ਜ਼ਰੂਰ ਕੋਈ ਵੱਡੇ ਹਾਦਸੇ ਦੇ ਇੰਤਜ਼ਾਰ 'ਚ ਬੈਠੇ ਨੇ ਕਿ ਕੋਈ ਵੱਡਾ ਹਾਦਸਾ ਹੋਵੇ ਤੇ ਤਾਂ ਅਸੀਂ ਇਸ ਨਵੇਂ ਪੁਲ ਨੂੰ ਸ਼ੁਰੂ ਕਰੀਏ, ਕਿਉਂਕਿ ਮੈਨੂੰ ਲੱਗਦਾ ਕਿ ਇਹ ਜੇ ਪੁਲ, ਜਿੱਦਾਂ ਲੋਕਾਂ ਦੱਸਿਆ ਕਿ ਇਹ ਪੁਲ 70 ਸਾਲ ਤੋਂ ਬਣ ਚੁੱਕੇ ਦਾ ਬਣਿਆ ਹੋਇਆ ਹੈ, ਪੁਲ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹਾਲਤ ਆ। ਅਗਰ ਇੱਥੇ ਕੋਈ ਹਾਦਸਾ ਹੁੰਦਾ ਤਾਂ ਮੈਨੂੰ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤਾਂ ਹੀ ਜਾਗੇਗਾ, ਤਾਂ ਹੀ ਉਹਦੇ ਕੰਨਾਂ ਤੇ ਜੂੰ ਸਰਕੇਗੀ। ਫਿਲਹਾਲ ਸਰਕਾਰ ਦੇ ਧਿਆਨ ਦੇ ਵਿੱਚ, ਪਹਿਲਾਂ ਵੀ ਮੀਡੀਆ ਕਈ ਖਬਰਾਂ ਲਵਾ ਚੁੱਕਿਆ ਹੈ ਇਸ ਪੁਲ ਦੀਆਂ, ਲੇਕਿਨ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਕਦੇ ਵੀ ਇਹ ਗੱਲ ਨਹੀਂ ਆਈ ਕਿ ਆਪਾਂ ਇਸ ਪੁਲ ਦੇ ਬਾਰੇ ਕੋਈ ਸੋਚੀਏ। ਕਰਨਾ ਕੀ ਸੀ ਕਿ ਪੁਰਾਣਾ ਪੁਲ ਬੰਦ ਕਰਨਾ ਸੀ, ਲੇਕਿਨ ਪੁਰਾਣਾ ਪੁਲ ਜਿਹੜਾ ਉਹ ਚਾਲੂ ਹੈ, ਨਵਾਂ ਪੁਲ ਜਿਹੜਾ ਉਹ ਬੰਦ ਕੀਤਾ ਹੋਇਆ। ਬੜੀ ਬੜੀ ਇੱਕ ਸ਼ਰਮਨਾਕ ਗੱਲ ਆ। ਮੈਂ ਕਹਿੰਦਾ ਕਿ ਅਸੀਂ ਬਤੌਰ ਮੀਡੀਆ ਤੁਹਾਨੂੰ ਦੱਸ ਰਹੇ ਹਾਂ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਜਿਹੜਾ ਪੁਰਾਣਾ ਪੁਲ ਆ ਉਹ ਚੱਲ ਰਿਹਾ, ਉਹ ਜਿਹੜਾ ਨਵਾਂ ਪੁਲ ਆ ਉਹਨੂੰ ਬੰਦ ਕੀਤਾ ਹੋਇਆ। ਬਹੁਤ ਹੀ ਸ਼ਰਮਨਾਕ ਗੱਲ ਆ। ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜ਼ਿਲ੍ਹਾ ਪ੍ਰਸ਼ਾਸਨ ਔਰ ਮੌਜੂਦਾ ਸਰਕਾਰ ਨੂੰ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਜਿਹੜੇ ਵੀ ਦੋਸ਼ੀ ਅਧਿਕਾਰੀ ਜਾਂ ਠੇਕੇਦਾਰ ਇਸ ਪੁਲ ਦੇ ਵਿੱਚ ਘਟੀਆ ਮਟੀਰੀਅਲ ਵਰਤ ਕੇ ਇਹਨਾਂ ਜਿਹਨਾਂ ਪੁਲ ਬਣਾਇਆ, ਉਹਨਾਂ ਤੇ ਜ਼ਰੂਰ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਔਰ ਨਵਾਂ ਪੁਲ ਖੋਲ੍ਹ ਕੇ ਲੋਕਾਂ ਨੂੰ ਇਹ ਰਾਹਤ ਦੇਣੀ ਚਾਹੀਦੀ ਹੈ, ਤਾਂ ਜੋ ਲੋਕ ਆਪਣੀਆਂ ਜਾਨਾਂ ਨਾਲ ਨਾ ਖਿਲਵਾੜ।
ਪੁਲ ਮਾੜਾ, ਸਾਡੇ ਟਰਾਲੇ ਨੀ ਟੱਪੇ ਕਰਦੇ, ਕਦੇ ਇੱਧਰ ਲੱਗ ਜਾਂਦੇ, ਕਦੇ ਇੱਧਰ ਲੱਗ ਜਾਂਦੇ। ਉਹ ਪੁਲ ਚੱਲੇ ਨਹੀਂ ਕਰਦਾ।
ਤੇ ਨਵਾਂ ਪੁਲ ਬੰਦ ਹੈ, ਉਹ ਤੇ ਪੁਰਾਣਾ ਚੱਲ ਰਿਹਾ, ਕੀ ਕਰਨਾ ਹੈ?
ਪੁਰਾਣਾ ਬੰਦ ਆ, ਨਵਾਂ ਬੰਦ ਆ।
ਨਵਾਂ ਬੰਦ, ਪੁਰਾਣਾ ਚੱਲ ਰਿਹਾ।
ਨਵਾਂ ਇਹਦੇ ਵਿੱਚ ਖਰਾ।
ਪੁਰਾਣਾ ਚੱਲੇ ਕਰਦਾ।
ਕੀ ਮੰਗ ਤੁਸੀਂ ਕਰ? ਇਹ ਪੁਲ ਤਾਂ ਬਹੁਤ ਮਾੜਾ, ਬਹੁਤ ਮਾੜੀ ਹਾਲਤ ਹੈ ਜੀ।
ਅਸੀਂ ਇਹੋ ਮੰਗ ਕਰਨੇ ਆ, ਨਵਾਂ ਪੁਲ ਚਾਲੂ ਕੀਤਾ ਜਾਵੇ।
ਬਹੁਤ ਜ਼ਿਆਦਾ ਮਾੜੀ ਹਾਲ ਆ।
ਨਵਾਂ ਪੁਲ ਚਾਲੂ ਕਰੋ।
ਤੁਸੀਂ ਲੰਘ ਰਹੇ ਹੋ, ਕੀ ਇਹ ਸਹੀ ਹੈ ਕਿ ਪੁਰਾਣਾ ਪੁਲ ਜਿਹੜਾ ਉਹ ਚੱਲਦਾ ਪਿਆ ਤੇ ਨਵਾਂ ਬੰਦ ਕੀਤਾ ਦਾ?
ਇਹ ਭਾਜੀ ਬਿਲਕੁਲ ਸਹੀ ਹੈ ਤੇ ਇਹ ਜਿਹੜਾ ਨਵਾਂ ਬਣਿਆ ਨਾ, ਇਹ ਬਿਲਕੁਲ 100% ਇਹ ਤੇ ਘੁਟਾਲਾ ਹੈਗਾ। ਇਹ ਇੱਕ ਸਾਲ ਹੋ ਗਿਆ ਇਹ ਪੁਲ ਜਾਣੀ ਕਿ ਬਿਲਕੁਲ ਠੱਪ ਪਿਆ ਹੈਗਾ, ਬਿਲਕੁਲ ਨਹੀਂ ਚੱਲ ਰਿਹਾ ਹੈਗਾ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਇਸ ਪਾਸੇ, ਠੀਕ ਨਹੀਂ ਗਾ। ਤੇ ਇੱਥੇ ਘੱਟੋ ਘੱਟ ਕਈ ਵਾਰੀ ਗੱਡੀਆਂ ਪਲਟੀਆਂ ਨੇ, ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗੀ ਹੈਗੀ ਜਾਣੀ ਕਿ ਆਉਣ ਜਾਣ ਦੀ ਇੱਥੋਂ।
ਓਕੇ। ਦੇਖੋ, ਤੁਸੀਂ ਸਿਆਣੇ ਹੋ, ਸੀਨੀਅਰ ਸਿਟੀਜ਼ਨ ਹੋ, ਨਵਾਂ ਪੁਲ ਜਿਹੜਾ ਬਣਾਇਆ ਉਹ ਬੰਦ, ਜਿਹੜਾ ਪੁਰਾਣਾ ਪੁਲ ਉਹ ਚੱਲਦਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਤੇ ਪੁਲ ਦੇ ਨਾਲ ਪਾਣੀ 'ਚ ਨਾ ਚਲੇ ਜਾਈਏ ਅਸੀਂ। ਬਹੁਤ ਗੰਦੀ ਮਾੜੀ ਹਾਲਤ ਹੈ ਸਰਕਾਰ ਦੀ, ਕੋਈ ਸੋਚ ਨਹੀਂ ਰਹੀ ਪੁਲ ਦੇ ਬਾਰੇ।
ਮਟੀਰੀਅਲ ਮਾੜਾ।
ਇੰਨੀ ਟ੍ਰੈਫਿਕ ਹੈਗੀ ਹੈ, ਕੋਈ ਸੁਣਾਈ ਨਹੀਂ ਹੋ ਰਹੀ।
ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਵਾਈ ਦੀ ਮੰਗ ਕਰਦੇ? ਜਿਹੜਾ ਪੁਲ ਜਿਹੜਾ ਬਣਾਇਆ ਸਹੀ ਨਹੀਂ ਬਣਿਆ, ਪੁਲ ਬੰਦ ਕੀਤਾ ਦਾ।
ਨਹੀਂ ਬਣਿਆ ਸਹੀ।
ਉਹ ਮਾਰਾ ਨਹੀਂ ਬਣਿਆ ਹਾਲੇ ਤੱਕ ਕੁਛ ਨਹੀਂ। ਉਹ ਤੇ ਅਗਰ ਗੱਡੀ ਲੰਘ ਜਾਂਦੀ ਹੈ, ਟੁੱਟ ਜਾਂਦਾ।
ਇਹ ਪੁਲ ਤਾਂ ਬਹੁਤ ਖਤਰੇ ਵਾਲਾ ਜਿਸ ਤੁਸੀਂ ਲੰਘ ਕੇ ਆ ਰਹੇ ਹੋ।
ਬਹੁਤ ਖਤਰਾ ਜੀ ਇਹਦੇ 'ਚ।
ਕਿੰਨੇ ਕੁ ਲੋਕ ਲੰਘਦੇ ਆ ਤੁਸੀਂ ਰੋਜ਼ਾਨਾ?
ਇਹਦੇ ਘੱਟੋ ਘੱਟ ਵੀ ਤੇ 10,000 ਤੇ ਗੱਡੀ ਲੰਘ ਜਾਂਦੀ ਹੈ, ਜਿਹੜੀ ਡੰਪਰ ਭਰਿਆ ਰੇਤ ਬਜਰੀ।
ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ?
ਇਹ ਭਾਜੀ ਮਟੀਰੀਅਲ ਮਾੜਾ ਪਾਇਆ।
ਮਾੜਾ ਪਿਆ।
ਹਾਂਜੀ।
ਅੱਛਾ, ਕੀ ਫਿਰ ਮੰਗ ਕੀ ਕਰਦੇ ਹੋ?
ਤੇ ਪੂਰਾ ਰੋਡ ਹੀ ਮਾੜਾ ਭਾਜੀ। ਅਸੀਂ ਦੀਨਾ ਨਗਰ ਤੱਕ ਆਉਂਦੇ ਹਾਂ ਤੇ ਸਾਡਾ ਮਤਲਬ ਕਿ ਸਰੀਰ ਹਿੱਲਣ ਲੱਗ ਪੈਂਦਾ ਪੂਰਾ।
ਹੈਲੋ।
ਹੈਲੋ।
ਹਾਂਜੀ, ਕੀ ਹਾਲ ਹੈ ਜੀ?
SDO ਸਾਹਿਬ, ਕੀ ਹਾਲ ਚਾਲ ਹੈ? ਠੀਕ ਠਾਕ ਜੀ?
ਬਸ ਵਧੀਆ ਵਧੀਆ ਜੀ।
ਸਰ, ਮੈਂ ਇਸ ਵੇਲੇ ਧਮਰਾਈ ਪੁਲ ਤੇ ਆ, ਜਿਹੜਾ ਨਵਾਂ ਪੁਲ ਬਣਿਆ ਇਹ ਬੰਦ ਆ ਭਾਜੀ, ਕੀ ਕਾਰਨ ਬੰਦ ਕਿਉਂ ਆ?
ਇਹਦਾ ਉਹ ਕਰਵਾ ਰਹੇ ਆ ਜੀ, IT Delhi, ਉਹ IT Bombay ਵਾਲੇ ਦਾ। ਹੈਲੋ।
ਅੱਛਾ ਜੀ।
ਹਾਂ, ਕਰੈਕਟਿਵ ਮੈਯਰਸ ਕਰਾ ਰਹੇ ਆ, ਇਹਦੇ 'ਚ ਥੋੜ੍ਹਾ ਇਸ਼ੂ ਆ ਗਿਆ ਸੀ।
ਤੇ ਭਾਜੀ, ਇਹ ਜਿਹੜਾ ਪੁਰਾਣਾ ਪੁਲ ਆ, ਲੋਕੀ ਲੰਘ ਰਹੇ ਆ ਪੁਰਾਣੇ ਪੁਲ ਤੋਂ, ਨਵਾਂ ਪੁਲ ਜਿਹੜਾ ਉਹ ਬਣਾਇਆ ਦਾ ਇੰਨੇ ਪੈਸੇ ਲਾ ਕੇ ਉਹ ਬੰਦ ਪਿਆ ਹੈ, ਤੇ ਪੁਰਾਣੇ ਪੁਲ ਤੇ ਜੇ ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰ ਆ ਉਹਦਾ?
ਪੁਰਾਣਾ ਪੁਲ ਤਾਂ ਠੀਕ ਹੀ ਹੈ ਹਾਲੇ।
ਠੀਕ ਹੀ ਆ। ਅੱਛਾ ਅੱਛਾ। ਇੱਥੇ ਤੁਸੀਂ ਦੇਖੋ, ਹਜ਼ਾਰਾਂ ਦੀ ਲੋਕ ਜਿਹੜੀ ਗਿਣਤੀ 'ਚ ਇੱਥੋਂ ਲੰਘਦੇ ਆ, ਗੱਡੀਆਂ ਵੀ ਕਿੰਨੀਆਂ ਲੰਘਦੀਆਂ ਪਈਆਂ, ਵੱਡੇ ਟਰਾਲੇ ਲੰਘਦੇ ਪਏ ਆ, ਲੋਡਡ ਟਰਾਲੇ ਜਾ ਰਹੇ।
ਹਾਂ।
ਸਰ, ਜੇ ਕੋਈ ਬੱਚਿਆਂ ਦੀਆਂ ਬੱਸਾਂ ਸਕੂਲ ਦੀਆਂ ਜਾਂਦੀਆਂ, ਕੌਣ ਜ਼ਿੰਮੇਵਾਰ ਹੈ? ਕਿਉਂਕਿ ਡਿਪਾਰਟਮੈਂਟ ਨੇ ਪੁਲ ਬਣਾਇਆ, ਪੈਸੇ ਵੀ ਚੰਗੇ ਲੱਗੇ, ਲੋਕਾਂ ਨੇ ਇੱਥੇ ਕਿਹਾ ਕਿ ਮਹਿਕਮੇ ਨੇ ਜਿਹੜਾ ਉਹ ਮਟੀਰੀਅਲ ਘਟੀਆ ਵਰਤਿਆ ਤਾਂ ਪੁਲ ਜਿਹੜੇ ਤਰੇੜਾਂ ਆ ਗਈ। ਤੁਹਾਡਾ ਕੀ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ?
ਤੇ ਮੈਂ ਹਾਲੇ ਐਕਚੁਅਲੀ IIT Bombay ਵਾਲੇ ਉਹਦੀ ਇੰਸਪੈਕਸ਼ਨ ਵਗੈਰਾ ਕਰ ਰਹੇ ਆ, ਉਹਦੇ ਬਾਅਦ ਹੀ ਕੁਛ ਕਹਿ ਪਾਵਾਂਗਾ ਮੈਂ।
ਤੁਹਾਡੀ ਸਰ ਪਹਿਲਾਂ ਵੀ ਇੱਕ ਇਨਸਪੈਕਸ਼ਨ ਹੋਈ ਦਿੱਲੀੋਂ, ਤੁਸੀਂ ਕਹਿੰਦੇ ਸੀ ਕੀਤੀ ਹੈ, ਆਪਾਂ ਤੁਹਾਨੂੰ ਕਵਰ ਵੀ ਕੀਤਾ, ਲੇਕਿਨ ਉਹਦੇ ਬਾਅਦ ਚ ਵੀ ਇਹ ਇੰਨੇ ਚਿਰ ਤੋਂ ਲਮਕਿਆ ਹੋਇਆ ਪੁਲ ਆ, ਕਾਰਨ ਸਰ ਕੀ ਹੈ?
ਹਾਂਜੀ।
ਕਿੱਥੇ ਨਾ ਕਿਤੇ ਨਾ ਕਿਤੇ ਕੋਈ ਗੱਲ ਹੈ ਹੀ ਹੈ ਨਾ।
ਹਾਂ,
ਹੈਲੋ।
ਹੈਲੋ ਹੈਲੋ, ਹਾਂਜੀ ਹਾਂਜੀ।
ਸਰ, ਪੁਰਾਣੇ ਪੁਲ ਨੂੰ ਥੋੜਾ ਮੇਨਟੇਨ ਕਰੋ, ਪੁਰਾਣਾ ਪੁਲ ਜੇ ਬਾਈ ਤੁਹਾਡਾ ਇਸ ਪੁਲ 'ਚ
ਨਹੀਂ, ਉਹ ਕਰਵਾ ਦਿੰਦੇ, ਕਰਵਾ ਦਿੰਦੇ ਉਹਦੇ 'ਚ ਜਿਹੜਾ ਪੁਰਾਣੇ ਪੁਲ 'ਚ ਨਾ ਜੋ।
ਜੇ ਨਵੇਂ ਪੁਲ, ਦੇਖੋ ਸਰ, ਨਵੇਂ ਪੁਲ ਨੂੰ ਬਾਈ ਚਾਂਸ ਜੇ ਕੋਈ ਟਾਈਮ ਲੱਗਣਾ ਤੇ ਪੁਰਾਣੇ ਪੁਲ ਨੂੰ ਥੋੜਾ ਮੇਨਟੇਨ, ਜਿੱਦਾਂ ਉਹਦੀ ਰੇਲਿੰਗ ਟੁੱਟੀ ਹੋਈ ਹੈ, ਉੱਥੋਂ ਜਿੱਦਾਂ ਸਕੂਲ ਦੀਆਂ ਬੱਸਾਂ ਲੰਘਦੀਆਂ, ਨਿੱਕੇ ਨਿੱਕੇ ਬੱਚੇ ਲੰਘਦੇ ਆ ਸਰ, ਉੱਥੇ ਕੋਈ ਹਾਦਸਾ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਆ ਸਰ?
ਹਾਂ। ਉਹ ਕਰਵਾ ਦਿੰਦੇ, ਕਰਵਾ ਦਿੰਦੇ ਪੁਰਾਣੇ ਪੁਲ ਦਾ ਜੋ ਵੀ ਥੋੜ੍ਹਾ ਬਹੁਤ ਇਸ਼ੂ ਹੈ, ਉਹ ਕਰਾ ਦਿੰਦੇ।
ਇਹਦਾ ਮਤਲਬ ਨਵੇਂ ਪੁਲ ਨੂੰ ਟਾਈਮ ਲੱਗ ਰਿਹਾ ਸਰ, ਜੇ ਟਾਈਮ ਲੱਗਣਾ ਉਹਨੂੰ?
ਉਹਨੂੰ ਥੋੜ੍ਹਾ ਟਾਈਮ ਲੱਗ ਜਾਣਾ, ਪੁਰਾਣੇ ਪੁਲ ਨੂੰ ਸੈੱਟ ਕਰਾ ਦਿੰਦੇ।
ਠੀਕ ਹੈ ਸਰ, ਠੀਕ ਹੈ, ਓਕੇ।
ਓਕੇ।
ਅਸੀਂ ਤੁਹਾਨੂੰ ਅੱਜ ਮੌਜੂਦਾ ਦੋਨਾਂ ਪੁਲਾਂ ਦੀ ਹਾਲਤ ਜਿਹੜੀ ਹੈ ਦਿਖਾ ਦਿੱਤੀ ਹੈ। ਨਵਾਂ ਪੁਲ ਵੀ ਦਿਖਾ ਦਿੱਤਾ ਔਰ ਪੁਰਾਣਾ ਪੁਲ ਵੀ ਦਿਖਾ ਦਿੱਤਾ। ਨਵਾਂ ਪੁਲ ਜਿਹੜਾ ਹੈ ਉਹ ਬੰਦ ਪਿਆ ਦਾ, ਜਿਹੜਾ ਪੁਰਾਣਾ ਪੁਲ ਉਹ ਚੱਲ ਰਿਹਾ। ਲੋਕ ਜਿਹੜੇ ਆ ਜਾ ਰਹੇ ਆ, ਬੜੇ ਖਤਰੇ ਦੀ ਇਹ ਬੜੀ ਸਥਿਤੀ ਵਿੱਚ ਲੋਕੀ ਗੁਜ਼ਰੇ ਨੇ। ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਇਹ ਜਿਹੜੀ ਖਬਰ ਦਿਖਾਈ ਹੈ, ਤੁਸੀਂ ਵੀ ਜਿਹੜੀ ਆਪਣੀ ਰਾਏ ਹੈ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਣੀ ਹੈ। ਲੇਕਿਨ ਅਸੀਂ ਆਪਣਾ ਜਿਹੜਾ ਫਰਜ਼ ਨਿਭਾਇਆ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਜਗਾਉਣ ਲਈ, ਤਾਂ ਜੋ ਇਸ ਪੁਲ ਦੀ ਜਿਹੜੀ ਹਾਲਤ ਆ, ਨਵੇਂ ਪੁਲ ਨੂੰ ਜਿਹੜਾ ਉਹ ਚਲਾਇਆ ਜਾਏ ਔਰ ਪੁਰਾਣੇ ਪੁਲ ਨੂੰ ਜਿਹੜਾ ਉਹ ਬੰਦ ਕੀਤਾ ਜਾਏ, ਕਿਉਂਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇੰਨੇ ਪੈਸੇ ਲੱਗਣ ਦੇ ਬਾਵਜੂਦ ਇਹ ਜਨਤਾ ਦਾ ਪੈਸਾ ਸੀ ਜਿਹੜਾ ਪੈਸਾ ਖੁਰਦ-ਬੁਰਦ ਹੋਇਆ। ਜਿਹੜੇ ਮੌਜੂਦਾ ਅਧਿਕਾਰੀ ਸੀ ਜਿਨ੍ਹਾਂ ਨੇ ਇਹ ਪੁਲ ਬਣਾਇਆ, ਉਹਨਾਂ ਦਾ ਜ਼ਰੂਰ ਬਣਦੀ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਾ, LIVING PUNJAB NEWS, Dinanagar.